ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਲੱਗਿਆਂ, ਸੌਣ ਤੋਂ ਪਹਿਲਾਂ ਕੋਰੇ ਕਾਗਜ਼ ਦੇ ਉੱਤੇ ਇਹ 4 ਲਾਈਨਾਂ ਲਿਖ ਕੇ ਸੌਣਾ ਹੈ। ਤਾਂ ਦੇਖਣਾ ਸਾਡੀ ਜ਼ਿੰਦਗੀ ਦੇ ਵਿੱਚ ਇੰਨੀ ਤੇਜ਼ੀ ਦੇ ਨਾਲ ਬਦਲਾਅ ਆਵੇਗਾ ਨਾ, ਆਪਾਂ ਸੋਚ ਵੀ ਨਹੀਂ ਸਕਦੇ। ਤਾਂ ਇਹ 4 ਲਾਈਨਾਂ ਕਿਹੜੀਆਂ ਨੇ, ਕਿਉਂ ਲਿਖਣੀਆਂ ਨੇ, ਕਿੰਜ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੋਵੇਗਾ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਕੀ ਸਮਝਾਉਂਦੇ ਆ? ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼। ਪਰ ਆਪਾਂ ਕੀ ਖੋਜਦੇ ਆ? ਆਪਾਂ ਲੋਕਾਂ ਦੇ ਦਿਲਾਂ ਨੂੰ ਖੋਜਦੇ ਆ, ਆਪਾਂ ਦੂਜਿਆਂ ਬਾਰੇ ਸੋਚਦੇ ਆ। ਸਾਨੂੰ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਦਖਲ ਅੰਦਾਜ਼ੀ ਕਰਨ ਦੀ ਆਦਤ ਪੈ ਗਈ ਆ। ਜਿੰਨੀ ਅਸੀਂ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਦਖਲ ਅੰਦਾਜ਼ੀ ਕਰਦੇ ਆ, ਉਹਨਾਂ ਬਾਰੇ ਪਤਾ ਲਗਾਉਣ ਦੀ ਕੋਸ਼ਿਸ਼ ਕਰਦੇ ਆ, ਓਨਾ ਹੀ ਅਸੀਂ ਆਪਣੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੂੰ ਵਧਾ ਲੈਂਦੇ ਆ। ਪਰ ਜੇਕਰ ਅਸੀਂ ਆਪਣੇ ਆਪ ਵੱਲ ਧਿਆਨ ਦਈਏ ਤਾਂ ਸਾਡਾ ਆਪਣਾ ਸੁਧਾਰ ਹੋ ਸਕਦਾ ਹੈ, ਸਾਡੀ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਬਦਲਾਵ ਹੋ ਸਕਦਾ ਹੈ। ਪਰ ਨਹੀਂ, ਅਸੀਂ ਇਸ ਗੱਲ ਨੂੰ ਨਹੀਂ ਸਮਝਦੇ। ਅਸੀਂ ਰੋਜ਼ ਪੜ੍ਹਦੇ ਹਾਂ ਕਿ ਬੰਦੇ ਖੋਜ ਦਿਲ ਹਰ ਰੋਜ਼। ਸਾਨੂੰ ਪਾਠ ਕਰਦਿਆਂ ਨੂੰ ਇੰਨਾ ਸਮਾਂ ਹੋ ਗਿਆ, ਸਾਨੂੰ ਸੰਗਤ ਕਰਦਿਆਂ ਨੂੰ ਇੰਨਾ ਸਮਾਂ ਹੋ ਗਿਆ, ਪਰ ਅਸੀਂ ਆਪਣੇ ਆਪ ਨੂੰ ਖੋਜਿਆ ਹੀ ਨਹੀਂ। ਰੋਜ਼ ਗਿਆਨ ਦੀਆਂ ਗੱਲਾਂ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਉਹਨਾਂ ਗੱਲਾਂ ਨੂੰ ਕਦੀ ਆਪਣੀ ਜ਼ਿੰਦਗੀ ਦੇ ਵਿੱਚ ਵਰਤਿਆ ਹੀ ਨਹੀਂ। ਸਤ ਸੰਗਤ ਦੇ ਵਿੱਚ ਰੋਜ਼ ਸਮਝਾਇਆ ਜਾਂਦਾ ਕਿ ਭਾਈ ਨਿੰਦਿਆ ਚੁਗਲੀ ਕਰਨੀ ਮਾੜੀ ਗੱਲ ਆ, ਨਿੰਦਿਆ ਚੁਗਲੀ ਕਰਨ ਦੇ ਨਾਲ ਸਾਡਾ ਆਪਣਾ ਬਹੁਤ ਨੁਕਸਾਨ ਹੁੰਦਾ ਏ। ਪਰ ਨਾ, ਸਭ ਤੋਂ ਵੱਧ ਸਵਾਦ ਸਾਨੂੰ ਦੂਸਰਿਆਂ ਦੀ ਨਿੰਦਿਆ ਚੁਗਲੀ ਕਰਨ ਦੇ ਵਿੱਚ ਆਉਂਦਾ ਹੈ, ਦੂਜਿਆਂ ਦੀ ਬੁਰਾਈ ਕਰਨ ਦੇ ਵਿੱਚ ਆਉਂਦਾ ਹੈ। ਅਸੀਂ ਆਪਣਾ ਜ਼ਰੂਰੀ ਤੋਂ ਜ਼ਰੂਰੀ ਕੰਮ ਛੱਡ ਸਕਦੇ ਹਾਂ ਇਸ ਸਵਾਦਲੇ ਕੰਮ ਦੇ ਲਈ, ਪਰ ਸਾਨੂੰ ਇਹ ਨਹੀਂ ਪਤਾ ਵੀ ਇਹ ਜਿਹੜਾ ਕੰਨਾਂ ਦਾ ਰਸ ਆ, ਝੱਟ ਪਲ ਦੇ ਲਈ ਤਾਂ ਸਾਨੂੰ ਬੜਾ ਵਧੀਆ ਲੱਗਦਾ ਹੈ ਜਦੋਂ ਅਸੀਂ ਦੂਜਿਆਂ ਦੀਆਂ ਬੁਰਾਈਆਂ ਕਰਦੇ ਹਾਂ ਜਾਂ ਸੁਣਦੇ ਹਾਂ, ਸਾਡੇ ਮਨ ਨੂੰ ਸਕੂਨ ਮਿਲਦਾ ਹੈ, ਪਰ ਸਾਡੀ ਜ਼ਿੰਦਗੀ ਭਰ ਦਾ ਸਕੂਨ ਅਸੀਂ ਗਵਾ ਬੈਠਦੇ ਹਾਂ। ਅਸੀਂ ਪਤਾ ਨਹੀਂ ਕਿੰਨੇ ਪਾਪਾਂ ਦੀ ਪੰਡ ਆਪਣੇ ਸਿਰ ਤੇ ਚੁੱਕ ਲੈਂਦੇ ਹਾਂ। ਰੋਜ਼ ਸੰਗਤ ਦੇ ਵਿੱਚ ਸਮਝਾਇਆ ਜਾਂਦਾ ਕਿ ਨਿੰਦਿਆ, ਚੁਗਲੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੋਂ ਦੂਰ ਰਹੋ। ਪਰ ਨਾ, ਇਹਨਾਂ ਚੀਜ਼ਾਂ ਨੂੰ ਅਸੀਂ ਛੱਡਦੇ ਹੀ ਨਹੀਂ, ਕਿਉਂਕਿ ਅਸੀਂ ਆਪਣੇ ਆਪ ਨੂੰ ਖੋਜਦੇ ਹੀ ਨਹੀਂ। ਅਸੀਂ ਮੰਨਣ ਨੂੰ ਹੀ ਤਿਆਰ ਨਹੀਂ ਵੀ ਸਾਡੇ ਵਿੱਚ ਇਹ ਮਾੜੀਆਂ ਆਦਤਾਂ ਨੇ। ਇਹਨਾਂ ਮਾੜੀਆਂ ਆਦਤਾਂ ਦਾ ਸਾਨੂੰ ਤਾਂ ਪਤਾ ਲੱਗੇਗਾ ਜਦੋਂ ਅਸੀਂ ਆਪਣੇ ਅੰਦਰ ਝਾਤ ਮਾਰਾਂਗੇ। ਪਰ ਸਾਡਾ ਸਾਰਾ ਧਿਆਨ ਦੂਜਿਆਂ ਦੀ ਜ਼ਿੰਦਗੀ ਵਿੱਚ, ਫਲਾਣਾ ਕਿੱਥੇ ਜਾਂਦਾ ਏ, ਕਿੱਥੇ ਆਉਂਦਾ ਏ, ਕੀ ਕਰਦਾ ਹੈ। ਅਤੇ ਜਦੋਂ ਅਸੀਂ ਦੂਜਿਆਂ ਦੀ ਨਿੰਦਿਆ ਚੁਗਲੀ, ਕਿਸੇ ਦੀ ਬੁਰਾਈ ਕਰਦੇ ਹਾਂ, ਕਿਸੇ ਬਾਰੇ ਗੱਲ ਕਰਦੇ ਹਾਂ ਨਾ, ਉੱਥੇ ਆਪਣੇ ਆਪ ਨੂੰ ਬੜਾ ਉੱਚਾ ਵਿਖਾਉਂਦੇ ਹਾਂ। ਫਲਾਣਾ ਕੰਮ ਮੈਂ ਇੰਝ ਕਿਹਾ, ਮੈਂ ਉਂਝ ਕਿਹਾ, ਮੈਂ ਆਹ ਕਰ ਦੇਣਾ ਸੀ, ਮੈਂ ਉਹ ਕਰ ਦੇਣਾ ਸੀ, ਮੈਨੂੰ ਆਹ ਗੱਲ ਫਲਾਣੇ ਦੀ ਚੰਗੀ ਨਹੀਂ ਲੱਗੀ, ਵੀ ਜਿਸ ਤਰ੍ਹਾਂ ਅਸੀਂ ਜੱਜ ਹਾਂ। ਪਰ ਇਹ ਸਾਰੀਆਂ ਮਾੜੀਆਂ ਆਦਤਾਂ ਸਾਨੂੰ ਦਿਨੋਂ ਦਿਨ ਕਮਜ਼ੋਰ ਕਰ ਰਹੀਆਂ ਨੇ, ਸਾਡਾ ਨੁਕਸਾਨ ਕਰ ਰਹੀਆਂ ਨੇ। ਅਸੀਂ ਦੂਜਿਆਂ ਦੀ ਜ਼ਿੰਦਗੀ ਵਿੱਚ ਦਖਲ ਅੰਦਾਜ਼ੀ ਕਰਕੇ ਉਹਨਾਂ ਦੇ ਔਗਣਾਂ ਨੂੰ ਸੁਧਾਰਨਾ ਚਾਹੁੰਦੇ ਹਾਂ। ਨੂੰਹ ਸੱਸ ਨੂੰ ਸੁਧਾਰਨਾ ਚਾਹੁੰਦੀ ਆ, ਸੱਸ ਨੂੰਹ ਨੂੰ ਸੁਧਾਰਨਾ ਚਾਹੁੰਦੀ ਆ, ਦਰਾਣੀ ਜਠਾਣੀ ਨੂੰ, ਜਠਾਣੀ ਦਰਾਣੀ ਨੂੰ। ਸਭ ਤੋਂ ਵੱਧ ਚਿੰਤਾ ਹੁੰਦੀ ਆ ਸਾਨੂੰ ਦੂਜਿਆਂ ਦੇ ਬੱਚਿਆਂ ਦੀ, ਫਲਾਣੇ ਦਾ ਬੱਚਾ ਕੀ ਕਰ ਰਿਹਾ ਹੈ। ਅਤੇ ਜੇਕਰ ਸਾਨੂੰ ਕਿਤੇ ਬੇਗਾਨੇ ਬੱਚੇ ਦੀ ਕੋਈ ਵੀ ਮਾੜੀ ਆਦਤ ਬਾਰੇ ਪਤਾ ਲੱਗ ਜਾਵੇ ਤਾਂ ਅਸੀਂ ਓਨੀ ਦੇਰ ਤੱਕ ਘਰ ਦੇ ਵਿੱਚ ਚੈਨ ਨਾਲ ਨਹੀਂ ਬੈਠਦੇ ਜਿੰਨੀ ਦੇਰ ਤੱਕ ਅੱਗੇ 5-7 ਬੰਦਿਆਂ ਨੂੰ ਹੋਰ ਦੱਸ ਨਾ ਦਈਏ। ਭਾਵ ਕਿ ਕਿਸੇ ਦੇ ਔਗਣ, ਕਿਸੇ ਦੀ ਬੁਰਾਈ, ਕਿਸੇ ਦੀ ਮਾੜੀ ਆਦਤ ਨੂੰ ਜਾਂ ਕਿਸੇ ਦੀ ਇੱਜ਼ਤ ਨੂੰ ਅਸੀਂ ਥਾਂ ਥਾਂ 'ਤੇ ਭੰਡਦੇ ਫਿਰਦੇ ਹਾਂ ਕਿ ਕਿੰਨੀ ਮਾੜੀ ਆਦਤ ਆ। ਇਹ ਸਾਰੀਆਂ ਮਾੜੀਆਂ ਆਦਤਾਂ ਸਾਡੇ ਮਾੜੇ ਕਰਮ ਬਣਦੀਆਂ ਨੇ। ਇਹਨਾਂ ਦਾ ਲੇਖਾ ਜੋਖਾ ਸਾਨੂੰ ਕਰਨਾ ਪੈਣਾ ਹੈ। ਜੇ ਅੱਜ ਅਸੀਂ ਕਿਸੇ ਬਾਰੇ ਮਾੜਾ ਸੋਚਿਆ, ਕਿਸੇ ਦਾ ਮਾੜਾ ਕੀਤਾ, ਕਿਸੇ ਦੀ ਵੀ ਨਿੰਦਿਆ ਚੁਗਲੀ ਕਰ ਰਹੇ ਹਾਂ, ਕਿਸੇ ਨੂੰ ਵੀ ਛੱਜ ਵਿੱਚ ਪਾ ਕੇ ਛੱਟ ਰਹੇ ਹਾਂ, ਭਾਵ ਕਿ ਭਾਵੇਂ ਕਿਸੇ ਦੀਆਂ ਲੱਖ ਬੁਰੀਆਂ ਆਦਤਾਂ ਹੋਣ, ਕਿਸੇ ਨੇ ਸੱਚਮੁੱਚ ਮਾੜਾ ਕੀਤਾ ਹੋਵੇ, ਪਰ ਜਦੋਂ ਅਸੀਂ ਅੱਗੇ ਤੋਂ ਅੱਗੇ ਜਾ ਜਾ ਕੇ ਦੱਸਦੇ ਹਾਂ, ਉਹਨੂੰ ਭੰਡਦੇ ਫਿਰਦੇ ਹਾਂ ਨਾ, ਇਹ ਸਾਨੂੰ ਵੀ ਭੁਗਤਣਾ ਪੈਣਾ ਹੈ। ਇਸੇ ਕਰਕੇ ਸਿਆਣੇ ਕਹਿੰਦੇ ਵੀ ਭਾਈ ਓਨਾ ਕੁ ਕਿਸੇ ਦਾ ਮਾੜਾ ਕਰੋ ਜਿੰਨਾ ਆਪਣੇ ਨਾਲ ਮਾੜਾ ਸਹਿ ਸਕੋ। ਇਹ ਜਿਹੜੀਆਂ ਦੇਣੀਆਂ ਲੈਣੀਆਂ ਨੇ ਨਾ, ਇੱਥੇ ਹੀ ਅੱਗੇ ਆ ਜਾਂਦੀਆਂ ਨੇ। ਜੋ ਅੱਜ ਅਸੀਂ ਦੂਜਿਆਂ ਬਾਰੇ ਸੋਚਦੇ ਹਾਂ, ਉਹਨਾਂ ਦੇ ਨਾਲ ਕਰਦੇ ਹਾਂ ਨਾ, ਉਹ ਸਾਡੇ ਨਾਲ ਵੀ ਹੋਵੇਗਾ, 4 ਗੁਣਾ ਵੱਧ ਕੇ ਹੋਵੇਗਾ। ਫਿਰ ਆਪ ਸੋਚੋ ਵੀ ਸਾਡਾ ਕੀ ਹਾਲ ਹੋਣਾ ਹੈ। ਤਾਂ ਇਸ ਕਰਕੇ ਆਪਾਂ ਸਮਾਂ ਰਹਿੰਦਿਆਂ ਹੀ ਜੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਫਰਮਾਨ ਕੀਤਾ ਹੈ ਨਾ, ਇਹਨਾਂ ਗੱਲਾਂ ਨੂੰ ਸਮਝੀਏ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੀਏ। ਆਪਣੀਆਂ ਜੋ ਵੀ ਮਾੜੀਆਂ ਆਦਤਾਂ ਨੇ, ਜਿੰਨੇ ਵੀ ਗੁਣ ਆ ਨਾ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਇਹਨਾਂ ਤੋਂ ਆਪਾਂ ਤਾਂ ਬਚ ਸਕਦੇ ਹਾਂ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਢਹਿ ਪਵਾਂਗੇ, ਗੁਰੂ ਅੱਗੇ ਅਰਦਾਸ ਬੇਨਤੀ ਕਰਾਂਗੇ। ਪਰ ਅਸੀਂ ਤਾਂ ਆਪਣੇ ਆਪ ਨੂੰ ਸੱਚੇ ਸੁੱਚੇ ਹੀ ਬੜਾ ਸਮਝਦੇ, ਅਸੀਂ ਕਹਿੰਦੇ ਸਾਡੇ ਵਰਗਾ ਕੋਈ ਹੈ ਹੀ ਨਹੀਂ ਆ। ਪਰ ਨਾ ਜੀ, ਜਿੰਨੇ ਆਪਣੇ ਅੰਦਰ ਔਗਣ ਭਰੇ ਆ ਨਾ, ਉਹ ਜਦੋਂ ਅਸੀਂ ਆਪਣੇ ਅੰਦਰ ਝਾਤ ਮਾਰਾਂਗੇ ਫੇਰ ਪਤਾ ਲੱਗਣਾ ਏ। ਪਹਿਲਾਂ ਆਪਣੇ ਔਗਣਾਂ ਨੂੰ, ਮਾੜੀਆਂ ਆਦਤਾਂ ਨੂੰ ਪਛਾਣੀਏ, ਫਿਰ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰੀਏ। ਤਾਂ ਇਹਦੇ ਲਈ ਆਪਾਂ ਰੋਜ਼ ਹੀ ਆਪਣੇ ਆਪ ਦੀ ਜਾਂਚ ਪੜਤਾਲ ਕਰਨੀ ਆ।
ਕੋਰੇ ਕਾਗਜ਼ ਦੇ ਉੱਤੇ ਆਪਣੀਆਂ ਮਾੜੀਆਂ ਆਦਤਾਂ ਲਿਖ ਕੇ ਸੌਣੀਆਂ ਨੇ। ਇੱਕ ਤਾਂ ਦਿਨੋਂ ਦਿਨ ਸਾਡੇ ਆਪਣੇ ਆਪ ਦੇ ਵਿੱਚ ਸੁਧਾਰ ਹੋਵੇਗਾ, ਅਸੀਂ ਇੱਕ ਇੱਕ ਕਰਕੇ ਆਪਣੀ ਮਾੜੀ ਆਦਤ ਨੂੰ ਛੱਡਦੇ ਜਾਵਾਂਗੇ। ਕੋਈ ਨਾ ਕੋਈ ਇੱਕ ਦਿਨ ਤਾਂ ਐਸਾ ਆਵੇਗਾ ਨਾ ਜਦੋਂ ਕੋਰੇ ਕਾਗਜ਼ ਦੇ ਉੱਤੇ ਸਾਡੀ ਕੋਈ ਮਾੜੀ ਆਦਤ ਨਾ ਲਿਖੀ ਹੋਵੇਗੀ। ਇੱਕ ਪਾਸੇ ਆਪਾਂ ਆਪਣੇ ਮਾੜੇ ਕੰਮ ਲਿਖਣੇ ਨੇ, ਮਾੜੀਆਂ ਆਦਤਾਂ, ਦੂਜੇ ਪਾਸੇ ਆਪਾਂ ਚੰਗੀਆਂ ਆਦਤਾਂ। ਜੋ ਵੀ ਦਿਨ ਭਰ ਦੇ ਵਿੱਚ ਮਾੜੇ ਕੰਮ ਕੀਤੇ ਉਹ ਵੀ ਲਿਖ ਲੈਣੇ ਆ, ਚੰਗੇ ਕੀਤੇ ਉਹ ਵੀ ਲਿਖ ਲੈਣੇ ਨੇ। ਤਾਂ ਦੇਖਣਾ ਦਿਨ ਬ ਦਿਨ ਸਾਡੇ ਵਿੱਚ ਸੁਧਾਰ ਹੁੰਦਾ ਜਾਵੇਗਾ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਿਵੇਂ ਆਪਾਂ ਆਪਣੇ ਪੈਸੇ ਦਾ ਹਿਸਾਬ ਕਿਤਾਬ ਕਰਕੇ ਸੌਂਦੇ ਆ ਨਾ ਕਿ ਅਸੀਂ ਦਿਨ ਭਰ ਦੇ ਵਿੱਚ ਕਿੰਨਾ ਕਮਾਇਆ, ਕਿੰਨਾ ਖਰਚਿਆ, ਕਿੰਨਾ ਕੁ ਸਾਨੂੰ ਲਾਭ ਫਾਇਦਾ ਹੋਇਆ ਏ, ਉਸੇ ਤਰ੍ਹਾਂ ਆਪਾਂ ਰੋਜ਼ ਹੀ ਆਪਣੇ ਆਪ ਦੀ ਜਾਂਚ ਪੜਤਾਲ ਕਰਨੀ ਆ। ਇੱਕ ਪੇਜ ਦੇ ਉੱਤੇ, ਇੱਕ ਪੰਨੇ ਦੇ ਉੱਤੇ ਲਿਖਣਾ ਵੀ ਅੱਜ ਮੈਂ ਦਿਨ ਭਰ ਦੇ ਵਿੱਚ ਕਿੰਨੇ ਚੰਗੇ ਕੰਮ ਕੀਤੇ, ਕਿੰਨੀ ਵਾਰ ਮੇਰੀ ਇਸ ਰਸਨਾ ਦੇ ਵਿੱਚੋਂ ਵਾਹਿਗੁਰੂ ਜੀ ਦਾ ਨਾਮ ਨਿਕਲਿਆ, ਕਿੰਨਾ ਕੁ ਮੈਂ ਪਾਠ ਕੀਤਾ, ਕਿੰਨੀ ਭਜਨ ਬੰਦਗੀ ਕੀਤੀ। ਫਿਰ ਉਸ ਤੋਂ ਬਾਅਦ ਪੁੱਛਣਾ ਵੀ ਤੂੰ ਅੱਜ ਕਿੰਨੇ ਕੁ ਪਰ ਉਪਕਾਰ ਦੇ ਕੰਮ ਕੀਤੇ, ਕਿਸੇ ਇੱਕ ਵੀ ਜੀਵ ਦਾ ਭਲਾ ਕੀਤਾ ਹੈ, ਕਿਸੇ ਇਨਸਾਨ ਦਾ, ਕਿਸੇ ਜਾਨਵਰ ਦਾ ਭਲਾ ਕੀਤਾ, ਕਿਸੇ ਵੀ ਟੁੱਟੇ ਹੋਏ ਨੂੰ ਗੰਢਣ ਦੀ ਕੋਸ਼ਿਸ਼ ਕੀਤੀ ਆ, ਕਿਸੇ ਵੀ ਰੁੱਸੇ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਤਰ੍ਹਾਂ ਨਾ ਆਪਣੇ ਆਪ ਨੂੰ ਸਵਾਲ ਕਰੀ ਜਾਣੇ ਆ ਅਤੇ ਲਿਖੀ ਜਾਣਾ ਹੈ ਵੀ ਅੱਜ ਮੈਂ ਕੀ ਕੀ ਚੰਗੇ ਕੰਮ ਕੀਤੇ। ਫਿਰ ਦੂਸਰੇ ਪਾਸੇ ਕਰਦੇ ਆ ਤਾਂ ਇਹ ਜਿਹੜੇ ਔਗਣ ਨੇ, ਇਹ ਮਾੜੇ ਕਰਮ ਸਾਡੇ ਸਾਰੇ ਚੰਗੇ ਕਰਮਾਂ ਨੂੰ ਖਾ ਜਾਂਦੇ। ਇਸੇ ਕਰਕੇ ਹੀ ਅਸੀਂ ਫਿਰ ਤੋਂ ਖਾਲੀ ਦੇ ਖਾਲੀ ਰਹਿ ਜਾਂਦੇ ਆ। ਤਾਂ ਅੱਜ ਤੋਂ ਆਪਾਂ ਆਪਣੀ ਜਾਂਚ ਪੜਤਾਲ ਕਰਨੀ ਆ, ਦੇਖਣਾ ਹੈ ਵੀ ਸਾਡੇ ਕਿਹੜੇ-ਕਿਹੜੇ ਔਗਣ, ਕਿਹੜੀਆਂ ਮਾੜੀਆਂ ਆਦਤਾਂ ਸਾਡੇ ਚੰਗੇ ਕਰਮਾਂ ਨੂੰ ਖਾਂਦੀਆਂ ਨੇ, ਉਹਨਾਂ ਤੋਂ ਆਪਾਂ ਆਪਣਾ ਛੁਟਕਾਰਾ ਪਾਉਣਾ ਹੈ।